ਹਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਅੱਜ ਆਪਾਂ ਲੈ ਕੇ ਬੱਚਿਆਂ ਨੂੰ ਤੇ ਬਾਹਰ ਆਏ ਆ ਘੁੰਮਣ ਮੌਸਮ ਦਾ ਜਿਹੜਾ ਹੈਗਾ ਆ ਬਹੁਤ ਵਧੀਆ ਅੱਜ ਧੁੱਪ ਲੱਗੀ ਆ ਪੂਰੀ ਠੋਕ ਕੇ ਤੇ ਸੈਚਰਡੇ ਛੁੱਟੀ ਉਦਾਂ ਵੀ ਆਉਂਦੇ ਆ ਸਾਰਨੇ ਆਣੇ ਨੇ ਪਹਿਲਾਂ ਖਾਣਾ ਇਹ ਤੋਂ ਬਾਅਦ ਜਿਹੜਾ ਤੁਰਨ ਵਾਲਾ ਸਫ਼ਰ ਅੱਗੇ ਨਾਲ ਸ਼ੁਰੂ ਕਰਨਾ ਤੇ ਦੇਖਦੇ ਆ ਇਹ ਨੁਤਨ ਦੇਰੀਏ ਚੀ ਜਗ੍ਹਾ ਆ ਬੜੀ ਸੋਹਣੀ ਲੋਕੇਸ਼ਨ ਪਹਿਲੀ ਵਾਰੀ ਆਪਾਂ ਆਏ ਨਵੀਂ ਬਣੀ ਆ ਤੇ ਹੁਣ ਭੁੱਖ ਲੱਗੀ ਐ ਨਿਆਣਿਆਂ ਨੂੰ ਨਾਲ ਲੱਗੀ ਮੈਂ ਆਪਾਂ ਨੂੰ ਦੇਖ ਕੇ ਥੋੜਾ ਥੋੜਾ ਖਾਪੀ ਲੈਨੇ ਆ। ਆ ਗਏ ਮੈਂ ਪਪਾ ਲਾ ਬੱਬਾ ਤੁਸੀਂ ਆਪਣਾ ਖਾਓ। ਜੀਪੀਸ ਤੇ ਮਾਈ। ਨਹੀਂ ਆਵ ਦੇਨ ਦੀ। ਜੀਪੀਸ ਤੇ ਮਾਈ ਆ। ਹੁਣ ਨਹੀਂ ਆ ਆਏ ਕੋ ਮੇਰਾ ਵੀ ਹੈਗਾ। ਆਵਲਾ ਤੇਰਾ ਹੈ। ਹਾਂ ਹਾਂ ਪਾਪਾ ਦਾ। ਤੁਸੀਂ ਆਪਣਾ ਖਾਓ। ਹਾਂ ਪਾਪਾ ਪਾਪਾ। ਚਲ ਫੜਾ ਗੰਭਿਰ।

ਸਨ papa ਪਪਾ ਤੇ ਦੰਮ ਹੂੰ ਕੋਮੇਸ Naik, yang ni. Nah, gak mendingan ya, naker? Naja, boy. Nanti gue nanya ke salah. Istirahilah, mau sama dia aja. Gak mendingan? Gak mendingan, gak mendingan, gak ਇਹਨਾਂ ਕਾਲੋ ਪੇਰਾ ਤੇ ਲੈ ਲਓ ਲੈ ਕੇ ਠੀਕ ਆ ਤੇ ਆਪਾਂ ਪਾਣੀ ਚੰਗੜੇ ਜਾ ਕੇ ਪੋਲੇ ਕੇ ਕਾਵਾਂਗੇ ਠੀਕ ਲੈ ਮੂੰਗਾ ਪਸਾਉ ਖੰਦ ਨਾਲ ਤੂੰ ਸੌਸ ਬੋਲ ਆਉਣੀ ਆ ਕਮ ਹਾਂ ਸੌਸ ਘਟ ਲਾਇਆ ਕਰ ਬੱਧ ਥੋੜੀ ਘੱਲ ਥੋੜੀ ਥੋੜੀ ਸੌਸ ਹੈ ਨਾ ਕੈ ਵੀ ਤੂੰ ਹੀ ਖਾ ਪੇਪਰ ਵਾਲੀ ਦੇਖੀ ਹੈ ਨਾ ਸੰ ਪਾਪਾ ਕੇ ਪਾਪਾ ਸੰ ਨਾ ਚਲੋ ਜੀ ਪੇਟ ਪੂਜਾ ਆਪਣੀ ਗਈ ਆ ਹੋ ਸਮਾਨ ਅਗਲੇ ਆ ਦੇ ਇਹਨੂੰ ਆਪਾਂ ਹੁਣ ਸਟਣਾ ਆ ਗਿਆ ਉਹ ਡਸਟਬਿਨ ਉਹਦੇ ਜਿੱਤੇ ਫਿਰ ਪੈਦਲ ਚੱਲਦੇ ਆ ਅੱਗੇ ਵੱਲ ਨੂੰ ਵੱਧਦੇ ਆ ਇੱਥੇ ਇਨਫੋਰਮੇਸ਼ਨ ਵੀ ਸ਼ਾਇਦ ਦਿੱਤੀ ਹੈ ਦੀ ਇਸ ਜਗ੍ਹਾ ਦੀ ਆ ਡਸਟਬਿਨ ਪਹਿਲਾਂ ਚੁੱਟੀਏ ਹਾਂ ਚੱਲ ਜਾ ਜੇ ਕੋਈ ਹੈ ਨਹੀਂ ਪੁੱਤ ਤੇ ਇੱਕ ਰਸਤਾ ਜਾਂਦਾ ਆਹ ਵਾਲਾ ਇਹ ਤੁਰਕੇ ਅੰਦਰ ਨੂੰ ਜਾਣ ਨੂੰ ਚਲਾ ਲਾ ਪੰਬਰੋਂ ਵੇਖਦੇ ਆਂ ਫਿਰ ਜੇ ਟਾਈਮ ਮਿਲਿਆ ਤੇ ਬੱਚਿਆਂ ਸਾਥ ਦਾ ਤਾਂ ਅੰਦਰ ਵੀ ਜਾਵਾਂਗੇ ਓਕੇ ਇਹ ਦ ਪ੍ਰਾਨ ਕੇ ਨਾਲ ਏਦਾਂ ਫਿਰ ਪਾਣੀ ਦੇ ਨਾਲ ਨਾਲ ਜਗ੍ਹਾ ਬਣਾਈ ਘੁੰਮਣ ਨੂੰ ਥੋੜਾ ਪਾਣੀ ਇਹਦੇ ਥੱਲੇ ਵੀ ਜਾਂਦਾ ਨੇ ਇਲਾਕਾ ਦਾ ਸਾਫ ਸੁਥਰਾ ਪਾਣੀ ਧੁੱਪ ਦੇ ਕਾਰਨ ਫਿਰ ਆ ਵੀ ਰਸਤਾ ਉੱਥੇ ਜਾਂਦਾ ਨਾਲ ਨਾਲ ਇਹਨੇ ਵੀ ਜਾ ਕੇ ਜਾਣਾ ਉੱਪਰ ਨੂੰ ਹੀ ਆ ਜਿਹੜੀ ਮੇਨ ਕੋਈ ਵੀ ਜਗਾ ਜੇ ਅੱਗੇ ਜਾਣਾ ਤੁਹਾਨੂੰ ਇਧਰੋਂ ਤੁਰ ਕੇ ਜਾਣਾ ਪੈਣਾ ਆ ਵੀ ਰਸਤਾ ਜਿਹੜਾ ਤੁਰ ਕੇ ਉੱਥੇ ਨਾਲ ਜਾ ਕੇ ਫਿਰ ਉਹ ਪਹਿਲੇ ਵਾਲੇ ਰਸਤੇ ਨਾਲ ਹੀ ਮਿਲ ਜਾਂਦਾ 15-20 ਮਿੰਟ ਤੁਰਨ ਤੋਂ ਬਾਅਦ ਫਿਰ ਥੋੜਾ ਜਿਹਾ ਬੈਠਣ ਨੂੰ ਜਾਂ ਉਹਨਾਂ ਨੂੰ ਜਗ੍ਹਾ ਬਣਾਈ ਹੈ ਜਾਂ ਕੋਈ ਹੋਰ ਲੋਕੇਸ਼ਨ ਉਤੋਂ ਉਹ ਵੀ ਦੇਖਦੇ ਆ ਅੱਗੇ ਜਾ ਕੇ ਫਿਰ ਹਾਲ ਜਵਾਕ ਲਈਏ ਚੱਕ ਮੋੜਿਆਂ ਦੇ ਤੇ ਫਿਰ ਬਣਨੀ ਹੈ ਗੱਲ ਇਹ ਕਾ ਬਿਲਡਿੰਗ ਉੱਪਰ ਹੈ ਹੁਣ ਇਹਨਾਂ ਦਾ ਆਫਿਸ ਆ ਜਾਂ ਕੁਝ ਹੋਰ ਆ ਜਾਂ ਕੰਟੀਨ ਗੰਡੂ ਨਾ ਜਾਂ ਕਾਫੇ ਆ ਕੋਈ ਪਤਾ ਨਹੀਂ ਪਰ ਬੰਦ ਆ ਕੁਲਾਣੀ ਆਵੇਂ ਉਹ ਦਿਗਮ ਭੱਜੀ ਤੇ ਕੈ ਵੀ ਥੋੜਾ ਹੌਲੀ ਤੁਰਦਾ ਉਹਦਾ ਕਰਕੇ ਸਾਨੂੰ ਜਿਹੜਾ ਨਾ ਰੁਕ ਰੁਕ ਕੇ ਚੱਲਣਾ ਪੈ ਰਿਹਾ ਮਛਰ ਨੂੰ ਵੀ ਮਾੜਾ ਮੋੜਾ ਜਿਹਾ ਦੇਖਦਾ ਨਿਕਾ ਨਿਕਾ ਤੇ ਇਹ ਬਹੁਤ ਚੀਕਾਂ ਛੱਡਦੇ ਹਗਮ ਤੂੰ ਅੱਗੇ ਦੋਰ ਨਾ ਪਹਿਲਾਂ ਕੱਲੀ ਮਰੇ ਹੋ ਗਿਆ ਉਹ ਡੋਗੀ ਹੁੰਦਾ ਮੋਰੇ ਨਾਲੇ ਨਹੀਂ ਤੂੰ ਨਾਲ ਆਜਾ ਤੂੰ ਘਟ ਰ ਗਿਆ ਵਾ ਆ ਬਹੁਤ ਡਰਦਾ ਬੰਦਾ ਉਤਾ ਕੇ ਬੱਕਰੀ ਇਹ ਕਹਿੰਦਾ ਕੁੱਤਾ ਜੇ ਪਰ ਲੱਗਦਾ ਬੱਕਰੀ ਦੇਖੋ ਬਰਾ ਨਹੀਂ ਦਰੀਦਾ ਨਹੀਂ ਪੁੱਤ ਨਹੀਂ ਕਹਿੰਦਾ ਕੁਛ ਆੜੇ ਜੰਗਲ ਆ ਜਾਂ ਲੱਕੜ ਜਿਹੜੀ ਸਾਰੀ ਆ ਇਹੀ ਲੱਕੜ ਆਪਣੇ ਵਰਤਦੇ ਆ ਇੱਥੇ ਹਰ ਚੀਜ਼ ਦੇ ਵਿੱਚ ਕਿੰਨੀ ਮਜ਼ਬੂਤ ਕਿੰਨੇ ਸਿੱਧੇ ਦਰਖਤ ਆ ਬਿਲਕੁਲ ਇਹਨਾਂ ਨੂੰ ਸ਼ਾਂਕ ਕੇ ਤੇ ਫਿਰ ਐ ਬਿਲਕੁਲ ਸਾਡੇ ਟਾਂਡਾ ਟੋਣੇ ਲਾ ਕੇ ਇਹਨੂੰ ਵਰਤਦੇ ਜੀਉਂ ਆਪਣੇ ਘਰਾਂ ਚ ਜਾਂ ਕਿਤੇ ਵੀ ਬਿਲਡਿੰਗਾਂ ਬਣਦੀਆਂ ਤੇ ਹਰ ਜਗ੍ਹਾ ਲੱਕੜ ਦੀ ਵਰਤੋਂ ਹੀ ਹੁੰਦੀ ਹੈ ਸੀਮੈਂਟ ਤੇ ਲੋਹਾ ਤੇ ਬਹੁਤ ਘੱਟ ਆ ਤੇ ਮਜ਼ਬੂਤ ਇਹ ਲੋਹੇ ਨਾਲੋਂ ਜ਼ਿਆਦਾ ਲੱਕੜ ਇਧਰ ਵੀ ਕਿੰਨੀ ਸ਼ਾਂਤੀ ਹੈ ਪਾਣੀ ਚ ਹਾਂ ਔਰ ਸਾਹਮਣੇ ਵੀ ਨਾ ਹੈਗਾ ਪਿਕਿੰਗ ਪਲੇਸ ਉੱਥੇ ਬੈਠੇ ਲੋਕ ਕਿੰਨੇ ਜਾਣੇ ਇਕੱਠੇ ਪਰ ਹੋਰ ਕਿਹ ਸਾਈਟਾਂ ਤੇ ਆ ਹੁੰਦਾ ਉੱਥੇ ਗੱਡੀਆਂ ਗੁਡੀਆਂ ਨਾਲ ਲਾਈਆਂ ਆਪਣੀਆਂ ਅਗਲੀ ਵਾਰ ਆਪਾਂ ਬਦਰੂਂਦੀ ਆ ਜਾਾਂਗੇ। ਬਾਬਾ। ਮਾਦਾ ਗੋ। ਚੱਲ ਕੇ ਵੀ ਚੱਲ। ਤੁਰਿਆ ਚੱਲ ਮੇਰਾ ਵੀਰ। ਬਾਬਾ ਦਾ ਪਾਣੀ ਧਾਰ। ਹਾਂ ਆ ਪਾਣੀ ਪਤਾ ਹੈਗਾ। ਹਾਂ। ਗੋ ਦਾ ਪਾਪਾ। ਜਾਣਾ ਪਾਣੀ ਚ। ਅੱਗੇ ਜਾ ਕੇ ਜਾਣੇ ਨਾ। ਇੱਥੇ ਜਗ੍ਹਾ ਨਹੀਂ ਹੈਗੀ ਵਿੱਚ ਜਾਣ ਨੂੰ। ਬਾਬਾ ਦਾ। ਨਾਉਣਾ ਯਾ। ਯਾ। ਚੰਗਾ। ਨਹਾ ਲਾਂਗੇ ਫੇਰ ਨਾ। ਕੀ ਆਈ ਕੇ ਚੰਗਾ ਚੰਗਾ। ਤੇਰਾ ਲਿਖ ਦੂਸ ਪੈਦੇ ਆਂ ਦੇ ਨਾਮ ਬਿੱਲ ਨਹੀਂ ਜਿੰਨੇ ਵੀ ਜੀਟੀ ਰੋਡ ਦੇ ਉੱਤੇ ਪਪਾ ਕੀਆ ਸਾਦਾ ਹੀ ਜੀ ਅਗਰ ਤੂੰ ਮੈਨੂੰ ਵੀਡੀਓ ਤੇ ਬਣਾਉਣ ਦੀ ਹੁੰਦੀ ਬੋਲਣ ਦਿੰਦੀ ਇਹ ਚਾਕ ਬੋਲਦ ਰਹੀ ਨਹੀਂ ਓਕੇ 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 ਆਇਕਾ ਚੱਲ ਤੂੰ ਅੱਗੇ ਜਾ ਨਾ ਅੱਗੇ ਵੇਖ ਉਹ ਤਾਂ ਲੜਦੀ ਰਹੀ ਨਹੀਂ ਹੈ ਕੀ ਆਣਾ ਆਹ ਵਿੱਕੈ ਨੂੰ ਰਾਹ ਦਾ ਪਤਾ ਵੀ ਅੱਲਾ ਸਭ ਤੋਂ ਪਹਿਲਾਂ ਜਾਂਦਾ ਮੂਰੇ ਇਹ ਨਹੀਂ ਕਾਪੀ ਵੀ ਪਾਪਾ ਟੋਪੀ ਕਿੱਵੇ ਦੀ ਬਤ ਉਹ ਉੱਥੇ ਰਹਿ ਗਈ ਜਿੱਥੇ ਖਾਣਾ ਖਾਦਾ ਸੀ ਕੋਈ ਨਹੀਂ ਲੱਭ ਲੈਣਾ ਕਾਵੇ ਡਰ ਗਿਆ ਡਰ ਗਿਆ ਗਾਇ ਤੋਂ ਫੇਰ ਚਲੋ ਅੱਜੀ ਸੰਪਰਕੇ ਜਾਨੀ ਆ ਜਾ ਪਾਪਾ ਨਾਲ ਜਾਂਦੇ ਚਲੋ ਆਜੋ ਮੁਸ਼ਕਿਲ ਕਾਵੀ ਦੌੜ ਲੱਗੀ ਅਗਮਗਾ ਛੱਡ ਦੇ ਨੂੰ ਹਾਂ ਆਜੋ ਆਜੋ ਕਾਵੀ ਆਜੋ ਦੌੜ ਲਈਏ ਦੌੜ ਚੱਲ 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 ਅਬ ਜੇ ਕਿਸੇ ਨੇ ਇਹਨਾਂ ਰਸਤਿਆਂ ਨੂੰ ਜਣਾਣਾ ਨਾ ਦਿੱਤਾ ਨਾਲ ਨਿਸ਼ਾਨ ਦਿੱਤੇ ਨਾਲ ਲਿਖਿਆ ਜਿਹੜੇ ਬੰਦੇ ਸ਼ਕੀਨ ਆ ਘੁੰਮਣ ਦੇ ਜੰਗਲਾਂ ਦੇ ਵਿੱਚ ਤਾਂ ਉਹਨੂੰ ਅੱਗੇ ਤੋਂ ਅੱਗੇ ਉਹ ਫਿਰ ਇਹਨਾਂ ਨੂੰ ਕੱਲੀ ਕੱਲੀ ਡੈਸਟੀਨੇਸ਼ਨ ਦੇ ਨਿਸ਼ਾਨ ਲਾਏ ਅਗਲੇ ਨੇ ਕਿੱਧਰ ਨੂੰ ਜਾਣਾ ਤੇ ਆਪਾਂ ਦਾ ਫਿਲਹਾਲ ਚੱਲਦੇ ਆਂ ਬਾਰ-ਬਾਰ ਨਾਲ-ਨਾਲ ਪਾਣੀ ਦੇ ਜਗਾ ਲੱਭ ਲੈ ਕੇ ਕੋਈ ਬਹਿਣ ਵਾਲੀ ਤੇ ਬਹਿ ਜਾਈਏ ਫਿਲਹਾਲ ਮੇਰੇ ਹਿਸਾਬ ਨਾਲ ਕਿਉਂਕਿ ਜਿੰਨਾ ਜ਼ਿਆਦਾ ਅੱਗੇ ਚੱਲ ਗਏ ਉਹਨਾਂ ਮੁੜਨਾ ਵੀ ਪੈਣਾ ਕਬਲ ਆ ਫਿਰ ਜਵਾਕ ਆਉਂਦੀ ਵਰੀ ਹੂੰ ਅਗਵਨ ਨਾ ਨਾ ਪਣੀ ਚ ਯਾ ਪਤਾ ਝੋੜੀ ਨਾਉਣਾ ਅੱਜ ਠੰਡਿਆ ਨਹੀਂ ਕਾਲੜੀ ਅੱਜ ਕੱਲ ਨਹੀਂ ਯਾ ਨਹੀਂ ਕੀ ਅੱਜ ਫਿਰ ਗਰਮੀ ਹੈ ਓਕੇ ਅਗਲੀ ਵਾਰ ਆਵਾਂਗੇ ਕੱਪੜੇ ਲੈ ਕੇ ਨਾਲ ਪੁੱਤ ਨਾਉਣ ਵਾਲੇ ਅਗਲੀ ਵਾਰ ਨਹੀਂ ਬਿਲਕੁਲ ਇਤਲੀ ਯਾ ਇਤਲੀ ਇਤਲੀ ਹੋਵੈ ਲੈ ਕੈ ਵੀ ਹੋ ਡਰਦਾ ਵਾ ਕੈ ਵੀ ਕਿਦਾਂ ਜਾਣ ਰਿਹਾ ਓਕੇ ਤੂੰ ਵੀ ਡਰਦੀ ਓਕੇ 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 ਆਹ ਕਿੰਨੀ ਸੋਹਣੀ ਜਗ੍ਹਾ ਆ ਦਖਤ ਨੂੰ ਲੌਗ ਲਾਇਆ ਕਿਸੇ ਨੇ ਦਖਤ ਨੂੰ ਲਗਾ ਲੋਗਾ ਚਲ ਆਜੋ ਆਜੋ ਕੋਈ ਨਹੀਂ ਆਜੋ ਕਿਆ ਵੀ ਆਜਾ ਕੀ ਲੈਣਾ ਐਨਕ ਐਨਕ ਦੇ ਨੇ ਦੇ ਨੇ ਆਹ ਆਹਨੇ ਬਣਾਇਆ ਪੂਰਾ ਜਗਾੜਾ ਜੇ ਗ੍ਰਿਲ ਗ੍ਰੋਲ ਕਰਨੀ ਲੱਕੜਾਂ ਥੱਲੇ ਪਈਆਂ ਜਾਂ ਕੋਲੇ ਤੁਸੀਂ ਆਪਣੇ ਲੈਵਲ ਮਨ ਲੱਗਦਾ ਇੱਥੇ ਹੀ ਪੈ ਹੋਣੇ ਆਹ ਕੀ ਚੀਜ਼ ਹੈ ਬੰਦ ਹੈ ਅਜਾ ਇਹ ਤਾਂ ਡਸਟਬਿਨ ਹੀ ਹੈ ਮਸਾ ਮੈਂ ਕਿਹਾ ਸ਼ੈ ਲੱਕੜਾਂ ਰੱਖੀ ਹੋਏ ਦੇ ਵਿੱਚ ਇੱਥੇ ਗ੍ਰਿਲ ਕਰੋ ਇੱਥੇ ਬਹਿ ਕੇ ਖਾਓ ਸਾਹਮਣੇ ਪਾਣੀ ਤੇ ਕਿਆ ਵੀ ਪੁੱਠੀਆਂ ਨਿਕਾ ਲਾ ਕੇ ਚੱਲਦੀਆਂ ਨਾਲਾ ਪੁੱਤ ਚੱਦੀਆਂ ਕਰਕੇ ਲਾਉਣਾ ਨਾ ਇਹਨਾਂ ਪਾ ਲੈ ਪਾ ਲਾ ਦੇ ਨਹੀਂ ਆਪੇ ਲਾਉਣੀਆਂ ਆਪੇ ਲਾ ਲਾ ਫਿਰ ਆਪ ਲਾ ਲਾ ਇਹ ਤੋਂ ਅੱਗੇ ਵੀ ਆਪਾਂ ਜਾ ਸਕਦੇ ਹਾਂ ਉਹ ਸਾਹਮਣੇ ਜਿਹੜਾ ਆਪਾਂ ਪਹਿਲਾਂ ਵੀ ਦੇਖਿਆ ਜੀ ਹੁਣ ਕਰਕੇ ਇਹ ਚਾਰਚ ਫੇਰ ਹੁੰਦੀ ਆਪਾਂ ਘੁੰਮ ਕੇ ਨਾ ਇਧਰੋਂ ਦੀ ਉੱਪਰ ਦੀ ਵਾਪਸ ਜਾ ਸਕਦੇ ਹਾਂ ਪਰ ਉਹਦੇ ਟਾਈਮ ਕਾਫੀ ਲੱਗਣਾ ਤੇ ਨਿਆਣੇ ਨਾਲ ਚਾਹੀਦੇ ਫਿਰ ਨਿਆਣੇ ਇਹਨਾਂ ਤੁਰਨਾ ਨਹੀਂਗਾ ਕਿੱਥੇ ਹਨ ਪਤਾ ਅੱਗੇ ਪਾਣੀ ਆ ਚਲ ਆ ਜਾ ਆਜੋ ਅੱਗੇ ਚੱਲਦੇ ਪਾਣੀ ਲੱਗੇ ਆਜੋ ਆਜੋ ਆ ਜਾ ਲੱਗੋ ਆ ਜਾ ਹਾਂ ਵੀ ਆਵੇ ਹਾਂ ਵੀ ਕਿਆ ਵੀ ਡਰਦਾ ਲੱਗੋ ਮਾ ਜਾ ਇੱਕੇ ਹੀ ਸੇ ਹਾਂ ਹੋਈ ਕਭ ਸੁਣਾ ਹਾਂ ਜਾ ਥੱਲੇ ਨਹੀਂ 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 ਥੱਲੇ ਉਡੀ ਜਾਈਦਾ ਇੱਥੋਂ ਵੇਖ ਲ ਪਤਾ ਇੱਥੋਂ ਵੇਖ ਲਈਦਾ ਆਓ ਵੀ ਉਹ ਵੀ ਉਹ ਨਈ ਡੂੰਗਾ ਤੇ ਪਾਪਾ ਨੂੰ সুইমিং ਉਹਦੀ ਮੜਕੇ ਨਾ ਇਧਰ ਨੂੰ ਉੱਥੇ ਚੱਲਦੇ ਆ ਉੱਥੇ ਇਧਰ ਇਧਰ ਚੱਲਦੇ ਨਾ ਉੱਥੇ ਆਜਾ ਚਲੋ ਚੱਲੋ ਆ ਜੇ ਵੀ ਗੋਲ ਨੋ ਵੀ ਕੈਡੇ ਪੇਵੇਲਾ ਸੋਨ ਚਲ ਚਲ ਕੋਈ ਨਹੀਂ ਕੋਈ ਨਹੀਂ ਆ ਜਿਹੜਾ ਅੱਡਾ ਆ ਏ ਮੇਰਾ ਅੱਡਾ ਜਿੱਥੇ ਆਣ ਕਿਥੇ ਬਹਿੰਦੇ ਜਾਦੇ ਨੇ ਜਿਹੜੇ ਲੋਗ ਆ ਕੋਈ ਆ ਜੇ ਵੀ ਸਾਉਤ ਦਾ ਚੰਗਾ ਕੰਮ ਜਾਂਦੇ ਪੁੱਤ ਪਾਪਾ ਤੇ ਆਇਤ ਨਾ ਨੂੰ ਵੀ ਲੈਂਦੇ ਵਿੱਚ ਪਾਣੀ ਦੇ ਜਾਣ ਨੂੰ ਜਗ੍ਹਾ ਬਣੀ ਆ ਪਾਪਾ ਇਹ ਵੀ ਭਾਈ ਆ ਗਾਮ ਨੇ ਆ ਗੋਣੇ ਜੇ ਕਰਨੇ ਪਰ ਆਪਣੇ ਪਾਪਾ ਪਾਪਾ ਜੀ ਆਇਕ ਨਾ ਮਾ ਕੱਪੜੇ ਨਹੀਂ ਆ ਗਏ ਨਾਲੇ ਨਾਉਣ ਵਾਲੇ ਅਗਲੀ ਵਾਰ ਨਵਾਵਾਂਗੇ ਨਾਲ ਨੂੰ ਅੱਜ ਪਹਿਲੀ ਵਾਰ ਆਪਾਂ ਵੇਖਣੇ ਆਏ ਸੀਗੇ ਦੇ ਰਾਉਂਡ ਜਿਹੜਾ ਆਪਾਂ ਪੂਰਾ ਲਾ ਲੈਣਾ ਉਹ ਉਹਦੀ ਘੁੰਮ ਕੇ ਕਿਉਂਕਿ ਅੰਦਾ ਸਫਰ ਆਪਾਂ ਕੱਢ ਲਿਆ। ਪਾਪਾ ਨੋ ਯਾ ਅੱਜ ਦੇਖ। ਤੇ ਹੁਣ ਆਪਣਾ ਅੱਡਾ ਜਿੱਥੇ ਆਪਾਂ ਮੰਨ ਲਿਆਣਗੇ। ਬ੍ਰੇਕ ਹੋਈ ਆ ਘਮਣਾ ਦੀ। ਪਾਪਾ ਉਹ ਐਂ ਗੰਗ ਥਿਲ ਸੀ। ਹਾਂ। ਅੱਵਾ ਵਾਦਾ। ਹਾਂ। ਵਾਦਾ। ਘਰ ਜਾਣਾ ਕਰ। ਵਾਹ। ਹੈਂ? ਤੇ ਘੁੰਮਣਾ ਗਾ ਵੀ ਨੂ ਜਾਣ ਕਰ। ਅਰੇ ਐਵੇਂ ਕਿਥੇ ਲਾਵਾ ਸੀ ਰਤੇ ਨਾ। ਚਲੋ ਨੂੰ ਲਾਉਂਦੇ ਆ ਬੜੀ ਓਏ ਸੜਤੀਆਂ ਹੀ ਅਗਮਾ ਕੈਬਿਨ ਇਹਨਾਂ ਨੂੰ ਸੜਤੀਆਂ ਯਾਹੋ ਪਾਪਾ ਆਹ ਸਾਕ ਕੋਈ ਨਾ ਗਰੀ ਮਾਤਾ ਮਾਤਾ ਹੋਵੇ ਲੱਗਾ ਪੁੱਤ ਗਰਿਲ ਹੋਣ ਡਿਆ ਨੂੰ ਕੁਲ ਸਰਖਾਣੇ ਯਾਹੋ ਓਕੇ ਕਾਲੀ ਨੇ ਫਿਰ ਦੇਖਣਾ ਬਈ ਕੈਵੀ ਕੈਵੀ ਓਕੇ ਕੈਵੀ ਕੁਲ ਸਰਖਾਣੇ ਚਿਪਸ ਕਣਾ ਚਿਪਸ ਅਗਮ ਦੇ ਕੇ ਕੈਵਨ ਚਿਪਸ ਇਹਦਾ ਨਾ ਕਰ ਅਗਮ ਕੇਵਨ ਦੇ ਚਿਪਸ ਪਤਾ ਚਲੋ ਚਲੋ ਦੇ ਕੇ ਕੈਵਨ ਦੇ ਦੇ ਤਲੇ ਨਹੀਂ ਉੱਡਣਾ ਇੱਕ ਟੇਬਲ ਤੇ ਨਹੀਂ ਨਾ ਨਾ ਇੱਕ ਅਮਨਾ ਕਰ ਅਗਮ ਅਸੀਂ ਦੇ ਚਰਨ ਖਾਣ ਨੂੰ ਕੇ ਤੱਲੀ ਖਾਈ ਜਾਂਦੀ